ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Takdeer Suit Collection ਤੇ। ਅੱਜ ਆਪਾਂ ਸ਼ਾਲ ਲੈ ਕੇ ਆਏ ਹਾਂ, ਸਨੀਲ ਦੇ ਇਹ ਸ਼ਾਲ ਹੋਣਗੇ ਜੀ। ਪਰਪਲ ਕਲਰ ਹੈ ਇਹ ਆਪਣੇ ਕੋਲੇ ਤੇ ਨਾਲ ਇਹ ਗੋਟਾ ਪੱਟੀ ਦਾ ਵਰਕ ਕੀਤਾ ਹੋਇਆ, ਵਿੱਚ ਧਾਗੇ ਦਾ ਵਰਕ ਆ, ਬਹੁਤ ਹੀ ਪਿਆਰਾ ਲੈਸ ਲੱਗੀ ਹੋਈ ਹੈ ਚਾਰੋਂ ਸਾਈਡ ਤੇ ਤੁਸੀਂ ਦੇਖ ਸਕਦੇ ਹੋ। ਇਹਦਾ ਇੱਕ ਪਾਸਾ ਆ ਗਿਆ ਜੀ, ਪੱਲੇ ਕੱਢੇ ਹੋਏ ਨੇ ਤੇ ਇਹਦਾ ਦੂਜਾ ਪੱਲਾ ਆ ਗਿਆ। ਪੂਰਾ ਖੁੱਲਾ ਡੁੱਲਾ 2.5 ਮੀਟਰ ਦਾ ਸ਼ਾਲ ਹੋਊਗਾ ਜੀ। ਇਹ ਆਪਣਾ ਸਨੀਲ ਦਾ ਸ਼ਾਲ ਹੈ, ਇਹ ਬਹੁਤ ਹੀ ਪਿਆਰਾ, ਕਲਰ ਵੀ ਦੇਖੋ ਕਿੰਨਾ ਸੋਹਣਾ ਹੈਗਾ। ਇਹਦਾ ਰੇਟ ਰਹੂਗਾ ਜੀ 500 ਰੁਪਇਆ, ਸ਼ਿਪਿੰਗ ਇਹਦੀ ਐਕਸਟਰਾ ਹੋਊਗੀ। ਜੇ ਕਿਸੇ ਵੀ ਮੇਰੀ ਭੈਣ ਨੇ ਲੈਣਾ, ਸਕਰੀਨ ਤੇ ਨੰਬਰ ਚੱਲ ਰਿਹਾ, ਸਾਨੂੰ WhatsApp ਤੇ ਕਾਲ ਵੀ ਕਰ ਸਕਦੇ ਹੋ, ਮੈਸੇਜ ਵੀ ਕਰ ਸਕਦੇ ਹੋ। ਇਸ ਤਰ੍ਹਾਂ ਦੇ ਹੋਰ ਵੀ ਆਪਾਂ ਨੂੰ ਇਸੇ ਕਲਰ 'ਚ ਮਿਲ ਜਾਣਗੇ। ਇੱਕ ਆਪਣੇ ਕੋਲ ਇਹ ਆਏ ਨੇ ਗਰਮ 'ਚ, ਇਹ ਗਰਮ 'ਚ ਆਏ ਨੇ ਜੀ, ਪੂਰੇ 2.5-2.5 ਮੀਟਰ ਦੇ ਸ਼ਾਲ ਨੇਗੇ, ਦੇਖ ਸਕਦੇ ਹੋ। ਇਹ ਇਹਦੀ ਬੈਕ ਸਾਈਡ ਹੋ ਗਈ, ਇਹ ਇਹਦੀ ਸਿੱਧੀ ਸਾਈਡ ਆ। ਇਹਨਾਂ ਦਾ ਰੇਟ ਰਹੂਗਾ 200 ਰੁਪਏ, ਸ਼ਿਪਿੰਗ ਇਹਦੀ ਐਕਸਟਰਾ ਹੋਊਗੀ। ਪੱਛਮ ਦੇ ਸ਼ਾਲ ਨੇ, ਪੂਰੇ ਵਧੀਆ ਗਰਮ 'ਚ ਨੇ। ਇਹਨਾਂ 'ਚ ਹੋਰ ਕਲਰ ਮਿਲਣਗੇ, ਜਿਵੇਂ ਇੱਕ ਇਹ ਕਲਰ ਆ ਗਿਆ। ਇਸ ਤਰ੍ਹਾਂ ਦੇ ਸ਼ਾਲ ਆਪਾਂ ਨੂੰ ਹੋਰ ਵੀ ਮਿਲ ਜਾਣਗੇ। ਇਹਨਾਂ ਦਾ ਰੇਟ ਰਹੂਗਾ 200 ਰੁਪਇਆ। ਜੇਕਰ ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਨਵੇਂ ਨਵੇਂ ਡਿਜ਼ਾਈਨ ਵੇਖਣਾ ਚਾਹੁੰਦੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you ਜੀ।